ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਵਾਹਿਗੁਰੂ ਜੀ ਇੱਧਰ ਆ ਗਏ ਫੀਡ ਵਾਲੇ, ਫਰੀ ਫੀਡ ਕਰਾ ਕੇ ਰੱਖਿਆ ਸੀਗੇ ਤੇ ਅੱਜ ਆ ਗਏ ਇਹ ਲਾਹੁਣ। ਇਹ ਆਉਂਦੇ ਹੁੰਦੇ ਨੇ ਦੁਪਹਿਰੇ 'ਚ, ਇਹਨਾਂ ਦਾ ਟਾਈਮ ਹੀ ਦੁਪਹਿਰੇ 'ਚ ਹੁੰਦਾ। ਹੁਣ ਇਕੱਠੀ ਫੀਡ ਲਾ ਲਾ ਕੇ ਉਰੋਂ ਲਾਹੁਣਗੇ ਆਪਣੇ, ਫਿਰ ਗਾਹਾਂ ਜਾਣਗੇ। ਲੋ ਜੀ, ਇੱਕ ਥੈਲਾ ਤਾਂ ਲਾ ਗਏ, ਇਹ ਆ ਗਿਆ ਹੁਣ ਦੂਜਾ, ਤੀਜਾ ਆ ਗਿਆ। ਇੱਕ ਪਹਿਲਾਂ ਲਾ ਗਏ, ਉਹ ਤਾਂ ਵੀਡੀਓ ਬਣਾਈ ਉਹਨੀ। ਤੇ ਲੋ ਜੀ, ਹੁਣ ਇਹ ਤੀਜਾ ਹੋ ਗਿਆ। ਤੇ ਦੁਪਹਿਰੇ 'ਚ ਆਉਂਦੇ ਨੇ ਤੇ ਫਿਰ ਇਕੱਠੀ ਲਾ ਦਿੰਦੇ ਨੇ। ਹੁਣ ਲਾ ਕੇ ਆਪਣੇ ਫਿਰ ਅੱਗੇ ਲੰਘ ਜਾਣਗੇ ਪਟਿਆਲੇ। ਟਰੱਕ ਭਰਿਆ ਪਿਆ, ਗੱਡੀ ਬਾਹਰ ਖੜ੍ਹੀ ਆ, ਫਿਰ ਉਹ ਖੜ੍ਹੀ ਆ ਗੱਡੀ ਬਾਹਰ। ਹੁਣ ਇਹ ਮੌਜ ਹੋ ਗਈ, ਆਪਣੇ ਆਪ ਲਾ ਜਾਂਦੇ ਨੇ ਅੱਗੇ, ਨਹੀਂ ਫਿਰ 30-30 ਥੈਲੇ ਲਾਉਣੇ ਪੈਂਦੇ ਨੇ। ਹੁਣ 6 ਕੁਆਂਟਲ ਆਪਣੇ ਹੋ ਗਏ, ਬਾਕੀ ਇਹਨਾਂ ਦੀਆਂ ਹੋ ਗਈਆਂ ਤੇ 15 ਥੈਲੇ ਹੋ ਗਏ ਆਪਣੇ। 6 ਦੂਣਾ 12, 12 ਥੈਲੇ ਹੋ ਗਏ। ਨਹੀਂ ਫਿਰ ਲਾਉਣੇ ਪੈਂਦੇ ਨੇ 12, ਉੱਧਰੋਂ ਬਾਹਰੋਂ ਢੋਣੇ ਪੈਂਦੇ ਨੇ, ਜਾਂ ਫਿਰ ਟਰੈਲੀ 'ਚ ਲਿਆਉਂਦੇ ਹੁੰਦੇ ਸੀਗੇ, ਅੰਦਰ ਲਾ ਲੈਂਦੇ ਸੀਗੇ ਵਿਹੜੇ 'ਚ। ਹੁਣ ਇਹ ਮੌਜ ਹੋ ਗਈ, ਹੁਣ ਇਹ ਆਪੇ ਲਾ ਜਾਂਦੇ ਨੇ ਜਦੋਂ ਗੇੜਾ ਲੱਗਦਾ ਇਹਨਾਂ ਦਾ, ਤੇ ਇਹ ਬਈਏ ਲਾ ਜਾਂਦੇ ਨੇ ਅੰਦਰ ਆਪਦੇ, ਚਿਣ ਜਾਂਦੇ ਨੇ। ਤੇ ਕਈ ਵਾਰ ਤਾਂ ਦਰਵਾਜ਼ਾ ਖੁੱਲ੍ਹਾ ਹੋ ਗਿਆ, ਆਪੇ ਚਿਣਨ ਵੀ ਲੱਗ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ। ਜੇ ਹੁਣ ਅੰਦਰ ਪਏ ਹੁੰਦੇ ਆ, ਗੇਟ ਖੁੱਲ੍ਹਾ ਹੋਵੇ ਵੱਡਾ। ਤੇ ਹੁਣ ਇਹ ਗਿਣ ਰਹੇ ਸੀਗੇ, ਸਰਦਾਰ ਸਾਹਿਬ ਗਏ ਨੇ ਗਿਣਨ ਵੀ ਕਿੰਨੇ ਹੋ ਗਏ। ਤੇ ਲੋ ਜੀ, ਗਿਣ ਲੈਣਗੇ ਫਿਰ ਆਪਣੇ 12 ਥੈਲੇ, 6 ਕੁਆਂਟਲ ਕਰਾ ਕੇ ਗਿਣ ਕੇ ਰੱਖ ਲੈਣਗੇ। ਚਲੋ ਜੀ, ਹੁਣ ਫਿਰ ਇੱਕ ਵਾਰੀ ਕਰਾ ਕੇ ਫਿਰ ਮਹੀਨਾ ਮੌਜ ਆ, ਮਹੀਨਾ ਹੀ ਚੱਲਦੇ ਨੇ ਵੈਸੇ 6 ਕੁਆਂਟਲ। ਹੁਣ ਤਿੰਨਾਂ ਚਾਰਾਂ ਨੂੰ ਪਾਉਂਦੇ ਆ, ਕੱਟੀਆਂ ਵੱਛੀਆਂ ਨੂੰ ਪਾਉਂਦੇ ਆ, ਛੋਟੀਆਂ ਨੂੰ ਦਾਣਾ, ਤੇ ਤਾਂ ਹੀ ਵੱਡੀਆਂ ਹੋਣਗੀਆਂ, ਪਲਣਗੀਆਂ ਉਹ। ਫਿਰ ਉਹਨਾਂ ਨੂੰ ਵੀ ਪਾ ਦਿੰਦੇ ਨੇ ਥੋੜ੍ਹੀਆਂ ਥੋੜ੍ਹੀਆਂ, ਜ਼ਿਆਦਾ ਤਾਂ ਨਹੀਂ ਪਾਉਂਦੇ ਉਹਨਾਂ ਨੂੰ, ਥੋੜ੍ਹਾ ਪਾਉਂਦੇ ਨੇ, ਨਿਆਣੀਆਂ ਨੇ ਹਲੇ। ਜ਼ਿਆਦਾ ਵੀ ਨੁਕਸਾਨ ਹੈ ਵੀ ਜ਼ਿਆਦਾ ਵੀ ਨਹੀਂ ਪਾਉਣਾ ਚਾਹੀਦਾ ਦਾਣਾ। ਇਹਦੇ ਕਰਕੇ ਫਿਰ ਛੋਟੀਆਂ ਨੂੰ ਛੋਟਾ, ਥੋੜ੍ਹੀ ਜਿਹੀ ਵੱਡੀ ਉਹ ਤੋਂ ਬੜਾ, ਉਹ ਤੋਂ ਵੱਡੀ ਨੂੰ ਉਦੋਂ ਜ਼ਿਆਦਾ ਪਾ ਦਿੰਦੇ ਨੇ ਥੋੜ੍ਹਾ। ਛੋਟੀਆਂ ਨਿਆਣੀਆਂ ਨੂੰ ਜ਼ਿਆਦਾ ਨਾ ਪਾਵੇ, ਫਿਰ ਨੁਕਸਾਨ ਹੈ। ਤੇ ਲਓ ਜੀ, ਪਾ ਤੇ ਗਿਣਤੇ ਕਹਿ ਰਹੇ ਕਿ ਦੇਖਦੇ ਸੀਗੇ। ਹੁਣ ਸ਼ਟਰ ਲਾ ਦੇਣਗੇ ਇੱਥੇ। ਹੁਣ ਦਾਣਾ ਕੱਢਦੇ ਨੇ ਜਦੋਂ ਉਹ ਇੱਥੇ ਦੀ ਕੱਢ ਕੇ ਕੱਢ।
ਉਹਦੀ ਵੀ ਬਣਾ ਥੋੜੀ।
ਹੋਰ ਚੱਕ ਉੱਤੇ ਕੋਠੇ ਤੇ, ਕੋਠੇ ਤੇ ਲੈ ਜਾ, ਕੋਠੇ ਤੇ। ਉਹ ਉੱਬਲ ਗਈ, ਉੱਬਲ ਗਈ, ਉੱਬਲ ਗਈ।
ਚੱਕ ਤਾਂ ਫਟਾ ਕੌਫੀ। ਤੂੰ ਇੱਥੇ ਬੈਠਾ ਕੀ ਕਰਦਾ? ਡੋਗੀ ਆ ਜਾ, ਦੁੱਧ ਪਾਵਾਂ ਤੈਨੂੰ, ਅੰਦਰ ਆ। ਮਾਣੋ ਤਾਂ ਪੀ ਜਾਂਦੀਆਂ ਨੇ, ਤੂੰ ਰਹਿ ਜਾਣਾ ਫਿਰ, ਤੇਰੇ ਤੋਂ ਦਰਵਾਜ਼ਾ ਨਹੀਂ ਖੁੱਲਦਾ। ਸੋਨੀ, ਬੂਆ ਖੋਲ, ਡੌਗੀ ਨੂੰ ਦੁੱਧ ਪਾਈਏ ਆਪਣੇ ਨੂੰ। ਆਊਗਾ ਹੁਣ ਡੌਗੀ ਦੁੱਧੂ ਪੀਣ। ਉਹ ਬੈਠਾ ਵਿਚਾਰਾ, ਜਾਨ ਆ ਗਈ ਊਂ ਤਾਂ ਮਾੜੀ ਜੀ। ਮਾਣੋ ਆਉਂਦੀ ਓ ਨਹੀਂ ਹੁਣ, ਸਵੇਰੇ ਵੀ ਨਹੀਂ ਆਈ, ਕੱਲ੍ਹ ਆਈ ਸੀ ਸ਼ਾਮ ਨੂੰ, ਪੀ ਕੇ ਮੁੜ ਗਈ, ਉਦੋਂ ਡੌਗੀ ਪੀ ਗਿਆ। ਤੇ ਆ ਜਾ ਡੌਗੀ। ਲੋ ਜੀ, ਆ ਗਿਆ ਡੌਗੀ। ਨਾਲ ਰੋਟੀਆਂ ਪਾਤੀਆਂ ਸੀਗੀਆਂ, ਚੂਰਤੀਆਂ ਸੀਗੀਆਂ, ਨਰਮ ਹੋ ਗਈਆਂ। ਤੇ ਵਿਚਾਰਾ ਇੱਕ ਤਾਂ ਡਰਦਾ ਏ, ਬਾਹਰ ਨੂੰ ਭੱਜ ਲੈਂਦਾ ਇੱਕ ਤਾਂ, ਫਿਰ ਆ ਕੇ ਖਾਣ ਲੱਗ ਜਾਂਦਾ। ਇੱਕ ਬਾਹਰ ਦੂਜਾ ਕੁੱਤਾ, ਉਹ ਵੱਡਾ ਇਹਦੇ ਨਾਲੋਂ, ਉਹ ਤਾਕੜਾ, ਉਹ ਤੋਂ ਡਰਦਾ ਇੱਕ। ਇੱਕ ਇੱਧਰੋਂ ਸਾਤੋਂ ਵੀ ਡਰਦਾ ਤੇ ਫਿਰ ਭੱਜ ਲੈਂਦਾ ਡਰਦਾ। ਮਾਣੋ ਨਹੀਂ ਡਰਦੀ ਹੈਗੀ, ਤਾਂ ਬਹੁਤ ਡਰਦਾ ਜੀ। ਇੱਧਰ ਨੂੰ ਝਾਕਦਾ ਜਿਵੇਂ ਨੀਚੇ ਦਰਵਾਜ਼ਾ ਹੀ ਖੋਲ੍ਹ ਲੂੰਗੀ, ਨੀਚੇ ਤਾਂ ਉਤਰਨ ਦੀ ਲੋੜ ਹੀ ਨਹੀਂ, ਜਦੇ ਭੱਜ ਲੂਗਾ, ਖੜਕਾ ਨਹੀਂ ਹੋਣ ਦਿੰਦਾ। ਤੇ ਵਿਚਾਰਾ ਬਹੁਤ ਡਰਦਾ ਏ, ਬਹੁਤ ਜ਼ਿਆਦਾ। ਚਲੋ ਜਾਨ ਆ ਗਈ ਵਿਚਾਰੇ 'ਚ ਹੁਣ ਮਾੜੀ ਜੀ। ਤੇ ਲੋ ਜੀ, ਹੁਣ ਇੱਧਰ ਬਣਾਉਂਦੇ ਆਪਾਂ ਸਬਜ਼ੀ। ਤੇਲ ਗਰਮ ਕਰ ਲਿਆ ਏ ਤੇ ਇੱਧਰ ਹੁਣ ਲਾਈਟ ਆ ਗਈ ਹੈ। ਇਹ ਆਪਣਾ ਸਮਾਨ, ਮਸਾਲਾ, ਅਦਰਕ, ਸਾਰਾ ਸਮਾਨ ਗ੍ਰੈਂਡਰ ਕਰ ਲਿਆ। ਗ੍ਰੈਂਡਰ ਕਰਕੇ ਹਲਦੀ ਪਾ ਕੇ, ਨੂਣ ਪਾ ਕੇ ਇਹਨੂੰ ਰਿੰਨਦੇ ਹਾਂ ਹੁਣ। ਮਿਰਚਾਂ ਤਾਂ ਹਰੀਆਂ ਪਾ ਲਈਆਂ ਸੀਗੀਆਂ ਤੇ ਹੁਣ ਆਪਾਂ ਰਿੰਨਦੇ ਹਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਇਹਨੂੰ। ਇਹਨੇ ਡੋਗੀ ਦੇਖਣ ਬਾਗੀ ਸੀਗੀ ਮੈਂ, ਖਾਰ ਪਿਆ। ਦਰਵਾਜ਼ਾ ਲਾਤਾ, ਹੁਣ ਦਰਵਾਜ਼ੇ ਦੇ ਵਿੱਚ ਦੀ ਆ ਜਾਂਦਾ। ਇੱਧਰ ਮਾਣੋ ਬੈਠੀ ਆ। ਮਾਣੋ ਦੁੱਧ ਪਾਇਆ ਸੀਗਾ, ਡਰਦੀ ਹੈ, ਉੱਪਰ ਬੈਠੀ ਹੈ। ਡੌਗੀ ਨੇ ਝੱਟ ਲਾ ਲਈ ਦੁਬਾਰੇ, ਅੱਜ ਤਾਂ ਰੱਜ ਕੇ ਹੀ ਜਾਊਗਾ ਪੂਰਾ। ਫੇਰ ਆ ਗਿਆ ਇਹ, ਹੁਣ ਇੱਥੇ ਦੇ ਵਿੱਚ ਦੀ ਆ ਗਿਆ, ਦਰਵਾਜ਼ੇ ਵਿੱਚ ਦੀ। ਦੂਜਾ ਵੱਡਾ ਡੌਗ ਨਹੀਂ ਆ ਸਕਦਾ ਇਹਦੇ ਵਿੱਚ ਦੀ ਫਿਰ, ਜੇ ਦਰਵਾਜ਼ਾ ਲਾ ਦਈਏ ਇਹ ਤਾਂ ਲੰਘ ਆਉਂਦਾ ਵਿੱਚ ਦੀ। ਤੇ ਲਓ ਜੀ, ਆਪਾਂ ਤਾਂ ਅੰਦਰ ਆ ਗਏ। ਹੁਣ ਆਪਾਂ ਤਾਂ ਸਬਜ਼ੀ ਬਣਾਈਏ ਆਪਣੀ, ਸਬਜ਼ੀ ਬਣਾਈਏ ਤੇ ਸ਼ਾਮ ਦੀ ਰੋਟੀ ਟੁੱਕ ਕਰੀਏ। ਮਸਾਲਾ ਭੁੱਜ ਗਿਆ ਏ ਆਪਣਾ। ਤੇ ਇੱਕ ਇਹਦੇ ਕੁੱਕਰ ਐ ਘੁੰਮ ਜਾਂਦਾ ਫਿਰ, ਜੇ ਖੂੰਜੇ 'ਚ ਲਾ ਲਵੇ ਤਾਂ ਫਾਇਦਾ, ਉੱਥੇ ਖੂੰਜੇ 'ਚ ਫਿਰ ਦਿਖਦਾ ਨਹੀਂ ਹੈਗਾ। ਤੇ ਲਓ ਜੀ, ਮਸਾਲਾ ਤਾਂ ਭੁੱਜ ਗਿਆ, ਹੋਰ ਰਿੰਨ ਲਈਏ ਥੋੜ੍ਹਾ ਜਿਹਾ। ਹੁਣ ਪਾ ਲਈਏ ਇਹਦੇ 'ਚ ਆਪਾਂ ਆਲੂ। ਆਲੂ ਪਾ ਲਈਏ ਪਹਿਲਾਂ, ਧੋ ਕੇ ਸਮਾਰ ਕੇ ਰੱਖਤੇ ਸੀਗੇ ਮੈਂ ਪਾਣੀ ਪਾ ਕੇ। ਹੁਣ ਪਹਿਲਾਂ ਆਲੂ ਪਾ ਦੂੰਗੀ ਮੈਂ। ਤੇ ਲਓ ਜੀ, ਹੁਣ ਆਲੂ ਪਾ ਕੇ ਫਿਰ ਪਾਊਂ ਮਟਰ। ਮਟਰ ਪਾਊਂਗੀ ਬਾਅਦ 'ਚ। ਤੇ ਪਾਣੀ ਸਣੇ ਪਾ ਕੇ ਧਰ ਦੇਣੀ ਆ, ਕੜਛੀ ਫੇਰ ਦੇਣੀ ਆ, ਮਿਕਸ ਕਰ ਦੇਣੀ ਆ ਉਹਨੂੰ ਚੰਗੀ ਤਰ੍ਹਾਂ, ਰਲਾ ਦੇਣੀ ਆ। ਪਾਣੀ ਥੋੜ੍ਹਾ ਲੱਗਦਾ ਹਾਲੇ, ਹੋਰ ਪਾ ਦੇਣੀ ਆ ਥੋੜ੍ਹਾ ਜਿਹਾ। ਪਾਣੀ ਪਾ ਕੇ ਫਿਰ ਰਿੰਨੂਗੀ। ਲਓ ਜੀ, ਆਲੂ ਤਾਂ ਰਿੱਝ ਗਏ ਨੇ ਆਪਣੇ ਬਹੁਤ ਵਧੀਆ। ਤੇ ਹੁਣ ਮਟਰ ਪਾ ਦੇਣੀ ਇਹ ਮੈਂ ਬਾਅਦ 'ਚ, ਮਟਰ ਰਿੰਨੂਗੀ ਬਾਅਦ 'ਚ। ਰਿੱਝ ਰਹੇ ਨੇ ਆਲੂ ਤਾਂ ਹੁਣ ਵੀ ਰਿੱਝ ਰਹੇ ਨੇ, ਹੁਣ ਦੁਬਾਰੇ ਫੇਰ ਰਿੰਨ ਲੈਣੀ ਆ। ਤੇ ਨਾਲੇ ਤਾਂ ਗਾੜ੍ਹੀ ਜਿਹੀ ਬਣ ਜੂਗੀ, ਨਾਲੇ ਮਟਰ ਰਿੱਝ ਜਾਣਗੇ। ਤੇ ਲਓ ਜੀ, ਰੋਟੀ ਹੁਣ ਆਪਣੀ ਤਿਆਰ ਆ। ਚੌਲ ਨਾਲ ਨਾਲ ਦਹੀਂ ਪਾ ਲਿਆ, ਵਿੱਚ ਚੌਲ ਪਾ ਲਏ, ਸਾਰਾ ਸਮਾਨ ਇਕੱਠਾ ਕਰ ਲਿਆ ਆਪਾਂ ਨੇ, ਹੁਣ ਖਾ ਰਹੇ ਹਾਂ।
ਤੇ ਬੈਠ ਗਏ ਸੀਗੇ, ਕਹਿੰਦੇ ਹੁਣ ਕਿਹੜਾ ਸਮਾਨ ਖਾਈਏ, ਕਿਹੜਾ ਛੱਡੀਏ, ਇੰਨਾ ਸਮਾਨ ਖਾਇਆ ਵੀ ਨਹੀਂ ਜਾਂਦਾ। ਮੈਂ ਕਿਹਾ ਇਹ ਦਹੀਂ ਹੋ ਗਿਆ, ਚੌਲ ਪਾ ਲਓ ਤੇ ਰੋਟੀ ਫਿਰ ਬਾਅਦ 'ਚ ਖਾ ਲਿਓ ਜਿੰਨੀ ਕੁ ਖਾਈ ਜਾਂਦੀ ਆ। ਤੇ ਲਓ ਜੀ, ਹੁਣ ਚੌਲਾਂ 'ਚ ਦਹੀਂ ਤੇ ਮਟਰ ਪਾ ਕੇ, ਆਲੂ ਮਟਰਾਂ ਦੀ ਸਬਜ਼ੀ ਪਾ ਕੇ ਖਾਂਦੇ ਹਾਂ ਆਪਾਂ। ਪਹਿਲਾਂ ਖਾਵਾਂਗੇ, ਫਿਰ ਦੇਖਦੇ ਹਾਂ। ਲਓ ਜੀ ਵਾਹਿਗੁਰੂ ਜੀ, ਉੱਪਰ ਪਾ ਲਿਆ ਨੂਣ। ਬੇਟਾ ਕਹਿੰਦਾ ਨੂਣ ਘੱਟ ਲੱਗਦਾ ਮੈਨੂੰ ਨੂਣ। ਇਹਨੂੰ ਨੂਣ ਦਾ ਬਹੁਤ ਸ਼ੌਕੀਨੀ ਆ ਇਹ, ਨੂਣ ਬਹੁਤ ਜ਼ਿਆਦਾ ਪਾ ਕੇ ਖਾਂਦਾ ਇਹ। ਤੇ ਲਓ ਜੀ, ਨੂਣ ਪਾ ਕੇ ਤੇ ਹੁਣ ਕਹਿੰਦੇ ਬਣਾਓ ਸੇਮੀਆਂ। ਅੱਜ ਬੇਟੀ ਦਾ ਜਨਮ ਦਿਨ ਸੀਗਾ, ਅੱਜ ਮਿੱਠਾ ਗਰਮ ਭੁੱਲ ਗਈ, ਇਹਦੇ 'ਚ ਪਾ ਲਈ ਸ਼ੱਕਰ। ਸ਼ੱਕਰ ਪਾ ਲਈ ਤਾਂ ਹੁਣ ਮੈਂ ਕਿਹਾ ਸੇਮੀਆਂ ਬਣਾ ਲੈਣੀ ਆ ਭੁੱਲ ਕੇ। ਤੇ ਹੁਣ ਐਂ ਡਰ ਲੱਗਦਾ ਕਿਤੇ ਫਟ ਨਾ ਜਾਣ, ਫਿਰ ਇਹਦੇ ਕਰਕੇ ਹੁਣ ਅੱਡ ਦੁੱਧ 'ਚ ਰਿੰਨ੍ਹਦੀ ਹਾਂ। ਅੱਡ ਦੁੱਧ 'ਚ ਰਿੰਨ ਕੇ ਫਿਰ ਆਹ ਪਾ ਲੂੰਗੀ। ਥੋੜ੍ਹਾ ਜਿਹਾ ਪਿਆ ਤੀ ਬਚ ਗਿਆ ਇੰਨਾ ਕੁ, ਦੇਖੀ ਜਾਊ, ਜਾਂ ਕੈੜੀਆਂ ਹੋ ਜਾਣਗੀਆਂ ਜ਼ਿਆਦੇ ਰਿੱਝ ਕੇ ਥੋੜ੍ਹੀਆਂ ਜਿਹੀਆਂ, ਫਿਰ ਪਾ ਕੇ ਖਾ ਲਾਂਗੇ। ਹੁਣ ਮੈਨੂੰ ਐਂ ਡਰ ਲੱਗਦਾ ਕਿਤੇ ਮੇਰਾ 1.5 ਕਿਲੋ ਦੁੱਧ ਆ ਇਹ, ਖਰਾਬ ਨਾ ਹੋ ਜਾਵੇ ਜੇ ਮੈਂ ਵਿੱਚ ਪਾ ਲਿਆ। ਇੱਕ ਦੋ ਵਾਰੀ ਪਹਿਲਾਂ ਪਾਇਆ, ਫਟ ਗਈਆਂ ਨੇ, ਫਿਰ ਹੁਣ ਐਂ ਡਰ ਲੱਗਦਾ। ਫਿਰ ਇਹਦੇ 'ਚ ਰਿੰਨ੍ਹਦੀ ਹਾਂ ਫਿੱਕੇ 'ਚ, ਇਹਨਾਂ ਨੂੰ ਰਿੰਨ੍ਹਦੀ ਹਾਂ ਫਿੱਕੇ 'ਚ। ਜੇ ਕੈੜੀਆਂ ਹੋ ਗਈਆਂ ਬਾਅਦ 'ਚ ਪਾ ਲੂੰਗੀ, ਜੇ ਬਚ ਜੂ ਫਿਰ ਸਵੇਰੇ ਉਹ ਚਾਹ ਕਰ ਲਾਂਗੇ, ਹੋਰ ਕੀ ਆ। ਜੇ ਪੀਣਾ ਹੋਊ ਪੀ ਲੈਣਗੇ ਇਹਨਾਂ ਨੇ, ਨਹੀਂ ਫਿਰ ਚਾਹ ਕਰ ਲਾਂਗੇ। ਇਹ ਦੁੱਧ ਦੀ ਬਣਾਉਣੀ ਆ ਦਹੀਂ, ਇਹ ਚੱਕਰ 'ਚ ਪਾਤਾ ਕੱਚਾ, ਆਹ ਪਾਉਂਗੀ ਤੇ ਠੰਡਾ ਹੋਏ ਤੇ ਪਾਉਂਗੀ। ਫਿਰ ਇਹ ਪਹਿਲਾਂ ਸੇਮੀਆਂ ਕਰ ਲਾਂ, ਫਿਰ ਦੂਏ 'ਚ ਕਰ ਦੂੰ, ਨਹੀਂ ਡੱਬੇ 'ਚ। ਇਹ ਵੀ ਮਾਂਜਣਾ ਹੀ ਪਊ ਸੇਮੀਆਂ ਵਾਲਾ ਮੈਨੂੰ। ਫਿਰ ਦੂਏ 'ਚ ਗਰਮ ਕਰਕੇ ਫਿਰ ਇਹਦੇ 'ਚ ਪਾ ਦੂੰਗੀ, ਦਹੀਂ 'ਚ ਪਾ ਦੂੰਗੀ। ਹੁਣ ਅੱਜ ਬਣਾਉਣੇ ਆ ਸੇਮੀਆਂ। ਅੱਜ ਬੜੀ ਨੰਨੀ ਦਾ ਹੈਪੀ ਬਰਥਡੇ ਆ, ਅੱਜ ਜਨਮ ਦਿਨ ਮਨਾਵਾਂਗੇ ਬੜੀ ਨੰਨੀ ਦਾ, ਹੈਪੀ ਬਰਥਡੇ। ਤੇ ਲੋ ਜੀ, ਅੱਜ ਸੇਮੀਆਂ ਚੱਲਣਗੀਆਂ। ਤੇ ਰਿੱਝ ਗਈਆਂ ਨੇ ਵੈਸੇ ਤਾਂ, ਕੈੜੀਆਂ ਹੋ ਗਈਆਂ, ਹੁਣ ਪਾ ਦੇਣੀ ਆ। ਥੋੜ੍ਹੀ ਜਿਹੀ ਹੋਰ ਕੈੜੀਆਂ ਹੋ ਜਾਣ ਤੇ ਫਿਰ ਉਹਦੇ 'ਚ ਪਾ ਦੇਣੀ ਆ। ਜੇ ਮੈਂ ਚੁੱਲ੍ਹਾ ਉਰਾਂ ਕਰ ਲਿਆ ਤੇ ਫਿਰ ਇਹਨੇ ਡਮਰੂ ਵਾਂਗ ਹਿੱਲਣਾ, ਇਹਦੇ ਕਰਕੇ ਮੈਂ ਉਰਾਂ ਨਹੀਂ ਕਰਦੀ। ਕਰਕੇ ਦੇਖਾਂ ਤੇ ਆ ਲੱਗ ਗਿਆ। ਲੋ ਜੀ, ਡਮਰੂ ਵਾਂਗ ਹਿੱਲਣ ਲੱਗ ਗਿਆ। ਜੇ ਖੂੰਜੇ 'ਚ ਲਾ ਦੇਣੀ ਆ, ਖੜਕਾ ਨਹੀਂ ਕਰਦਾ, ਨਾਲੇ ਹਿੱਲਦਾ ਨਹੀਂ। ਇਹ ਮੌਜ ਆ, ਸਟੀਲ ਦੇ 'ਚ ਇਹ ਹਿੱਲਦਾ। ਇਹ ਸੈੱਟ ਨਹੀਂ ਹੈਗਾ ਨਾ, ਲੱਗਦਾ ਨਹੀਂ ਥੱਲਾ ਇਹਦਾ ਇਹ ਨੀਚੇ। ਤੇ ਲੋ ਜੀ, ਰਿੱਝ ਗਈਆਂ ਨੇ ਵੈਸੇ ਹੁਣ ਤਾਂ ਰਿੱਝ ਗਈਆਂ, ਥੋੜ੍ਹੀਆਂ ਜਿਹੀਆਂ ਹੋਰ ਰਿੱਝ ਜਾਣ, ਫਿਰ ਡੱਬੇ 'ਚ ਪਾ ਲੂੰਗੀ ਇਹਦੇ 'ਚ। ਆਹ ਗਲਾਸ ਦੁੱਧ ਦਾ ਹੋਰ ਪਾ ਲੈਣੀ ਆ, ਰਿੱਝ ਗਈਆਂ ਵੈਸੇ। ਚਲੋ, ਥੋੜ੍ਹੀਆਂ ਜਿਹੀਆਂ ਹੋਰ ਰਿੰਨ ਲਾਉਂਦੇ ਆ, ਫਿਰ ਕੱਚੀਆਂ ਜਿਹੀਆਂ ਨਾ ਰਹਿ ਜਾਣ ਤਾਂ ਵਧੀਆ। ਤੇ ਲੋ ਜੀ, ਰਿੱਝ ਰਹੀਆਂ ਨੇ, ਹੁਣ ਇਹ ਪਾ ਲੈਣੀ। ਇਹ ਵੀ ਗਰਮ ਆ ਵੈਸੇ, ਦੁੱਧ ਮੈਂ ਪਹਿਲਾਂ ਗਰਮ ਕਰ ਲਿਆ ਸੀਗਾ।